ਲਿਆ ਇਹਨਾਂ ਦਾ ਨਾਂ ਉੱਪਰ ਲਿਖੀ ਅੱਜ ਇਹਨਾਂ ਦਾ। ਭਾਈ, ਇਹਦੇ ਵਿੱਚ ਗੱਡੀ ਦੇ ਵਿੱਚ ਨਾ ਸਪਰੇਅ ਪਈ ਆ ਡਿੱਗੀ, ਉਹਦੇ ਚ ਸੀਟ ਵਿੱਚ। ਲੈ, ਤੁਹਾਡਾ ਨਾਂ ਲਿਖੀ, ਨਾਲੇ ਨੰਬਰ ਲਿਖੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਸਵਾਗਤ ਆ ਬਾਈ ਤੁਹਾਡਾ ਅੱਜ ਦੇ ਬਲੌਗ 'ਚ। ਤੇ ਅੱਜ ਪਹੁੰਚੇ ਆਪਾਂ ਰਾਏਪੁਰ। ਰਾਏਪੁਰ ਗੁੱਜਰਾਂ ਨਾ ਬਾਈ ਇਹ ਪਿੰਡ?
ਰਾਏਪੁਰ ਗੁੱਜਰਾਂ ਜੀ।
ਹਨਾ?
ਗੜ੍ਹਸ਼ੰਕਰ ਕੋਲ ਆ।
ਗੜ੍ਹਸ਼ੰਕਰ ਕੋਲ।
ਸਤਿ ਸ਼੍ਰੀ ਅਕਾਲ ਬਾਈ।
ਗੜ੍ਹਸ਼ੰਕਰ ਕੋਲ ਆ ਬਸ।
ਗੜ੍ਹਸ਼ੰਕਰ ਤੋਂ, ਹਾਂਜੀ, ਮੋਰਾਂ ਵਾਲੀ ਪਿੰਡ ਹੈ ਨਾਲ ਆਹ। ਮੋਰਾਂ ਵਾਲੀ ਦੇ ਨਾਲ ਬਿਲਕੁਲ ਰਾਏਪੁਰ ਗੁੱਜਰਾਂ। ਇੱਥੇ ਵੀ ਜ਼ਮੀਨ ਲਈ ਹੈ ਰਿਸ਼ਤੇਦਾਰਾਂ ਨੇ ਇਹ।
ਪ੍ਰਗਟ ਨੇ ਭਾਈ ਜ਼ਮੀਨ ਦਵਾਈ ਆ ਰਿਸ਼ਤੇਦਾਰਾਂ ਨੂੰ ਆਪਣਿਆਂ ਨੂੰ। ਇਹਦੇ ਵੀ ਰਿਸ਼ਤੇਦਾਰ ਹੀ ਆ।
ਰਿਸ਼ਤੇਦਾਰ ਹੀ ਆ।
ਹਾਂ।
ਪ੍ਰਾਹੁਣੇ ਨੇ ਜ਼ਮੀਨ ਲਈ ਹੈ ਜੀ ਆਪਣੇ।
ਪ੍ਰਾਹੁਣੇ ਨੇ ਭਾਈ ਆਪਣੇ ਨੇ ਜ਼ਮੀਨ ਲਈ ਆ ਤੇ 16 ਕਿੱਲੇ ਲਏ ਆ ਜ਼ਮੀਨ ਦੇ।
ਬਿਲਕੁਲ।
ਤੇ ਆਪਾਂ ਅੱਜ ਆਪਣਾ ਸਮਝ ਲਓ ਵੀ ਕਣਕ ਬੀਜਣ ਆਏ ਹੋਏ ਆ, ਕਬਜ਼ਾ ਲਿਆ ਏ ਅੱਜ ਆਪਣਾ, ਵੀ ਆਪਣੇ ਕੋਲ ਆ ਗਈ ਅੱਜ ਤੇ ਜ਼ਮੀਨ ਇਹ।
ਬਿਲਕੁਲ, ਬਿਲਕੁਲ।
ਬਜਾ ਉਰੇ ਆਪਾਂ ਨੇ ਕਿਰਾਏ ਪਰੇ ਦਿੱਤੀ, ਕਿਉਂਕਿ ਉੱਥੇ ਤੇ ਆਪਾਂ ਨੂੰ ਫਿਰ ਆਪਣਾ ਸੰਦ ਸੰਦੇੜਾ ਲਿਆਉਂਦਿਆਂ ਦੂਰ ਪੈਣਾ।
ਉਹ ਗੱਡੀ ਮਸਾਂ ਆਈ ਉਰੇ ਤੱਕ।
ਹਾਂ।
ਦੂਰ ਬਹੁਤ ਆ ਬਾਈ।
ਹਾਂ।
ਉਹ ਅੱਗੇ ਤੈਨੂੰ ਪਹਿਲੀ ਵਾਰੀ ਕਰਕੇ ਵੈਸੇ
ਪਹਿਲੀ ਵਾਰ ਕੇ ਲੱਗਿਆ ਇਹ।
ਬਾਈ, ਟਰੈਕਟਰ
ਨਹੀਂ, ਗੱਡੀ 'ਚ ਅੱਗੇ ਟਾਈਮ ਘੱਟ ਲੱਗਦਾ, ਟਰੈਕਟਰ ਪਰ ਤਾਂ ਦੂਰ।
ਉਹ ਕਹਿੰਦਾ ਟਰੈਕਟਰ ਆਉਣ ਨਹੀਂ ਬਣਦਾ ਉਰੇ।
ਵੈਸੇ ਮੂਰਖਤਾਈ ਵਾਲੀ ਗੱਲ ਆ, ਉਹ ਤਾਂ 10,000 ਦਾ ਡੀਜ਼ਲ ਦਾ ਆਉਣ ਜਾਣ ਚ ਫੂਕ ਜਾਂਦਾ।
ਜਿੰਨਾ ਡੀਜ਼ਲ ਲੱਗਣਾ ਓਨਾ ਕਣਕ ਵੀ ਹੋਣੀ ਉਰੇ ਯਾਰ।
ਹਾਂ, 100 ਲੀਟਰ ਡੀਜ਼ਲ ਲੱਗਣਾ ਆਉਣ ਜਾਣ ਦਾ ਟਰੈਕਟਰ ਦਾ।
ਪਹਿਲਾਂ ਲਿਆਉਣ ਲੱਗੇ ਤੇ ਪਹਿਲਾਂ ਬਣਾ ਲਈ ਤੀ ਸਲਾਹ ਅਰਸ਼ਵੀਰ ਨੇ। ਅਸੀਂ ਕਿਹਾ ਚੱਲ ਇੱਕ
ਪਹਿਲਾਂ ਸਾਨੂੰ ਆਏਂ ਤਾਂ ਵੀ ਚੱਲ ਆਪਣੇ ਟਰੈਕਟਰਾਂ ਨਾਲ ਬੀਜ ਜਾਂਦੇ ਜਾ ਕੇ। ਫਿਰ ਮੈਂ ਕਿਹਾ ਮਾ ਵੀ ਇੰਨਾ ਤੇਲ ਲੱਗ ਜਾਣਾ, ਮੈਂ ਇਹਨਾਂ ਨਾਲ ਤਾਂ ਉੱਥੇ ਬੀਜਾ ਲਓ ਵੀ ਇੰਨਾ ਸੰਦ ਸੰਦੇੜਾ ਲੈ ਕੇ ਵੀ ਜਾਉਂਗੇ।
ਬਾਕੀ ਸਾਨੂੰ
ਮੁੰਡਾ ਵਿਚਾਰਾ ਸਵੇਰ ਦਾ ਲੱਗਿਆ ਵਾ ਬੀਜਣ, ਉਹ ਪਰਾਂ ਗੰਨੇ ਕੋਲ ਤੇ ਸ਼ੁਰੂ ਹੋ ਜਾਂਦੀ, ਇੱਧਰ ਨੂੰ ਆ ਬੀਜਦੇ ਆ।
ਉਹ ਗੰਨਾ ਹੈ ਭਾਈ ਜਿਹੜਾ, ਉਹ ਗੰਨਾ ਖੜਾ, ਉਹ ਕਿਤੇ ਬੀਜਦੇ ਆ ਰਹੇ। ਇੱਧਰ ਨੂੰ ਲਾ ਲਓ, ਇੱਧਰ ਕਿੱਥੇ ਤੱਕ ਆ?
ਆ ਗਿਆ ਆਪਣੇ ਟਰੇਲਾ ਖੜਾ ਜਿਹੜਾ।
ਆਹ ਵਾਲਾ।
ਆਹ ਡੌਲ ਆਏ ਘੁੰਮਦੀ ਸਾਰੀ, ਇੱਧਰ ਨੂੰ ਆ ਘੁੰਮ ਜਾਂਦਾ ਹੈ।
ਆਹ ਆ ਗਿਆ, ਆਹ ਆ ਗਿਆ।
ਉੱਪਰ ਦੂਜੀ ਵੀ ਆ ਗਈ, ਇੱਧਰ ਨੂੰ ਆਹ ਡੌਲ ਆ ਗਈ ਆਏ। ਆਹ ਲੰਘ ਗਿਆ ਆਏ।
ਆ ਫਾਈਟਰ ਜੈਟ ਕਿੱਥੇ ਫਿਰਦੇ ਆ ਇਹ?
ਏਅਰਪੋਰਟ ਨਾਲ।
ਸਾਡੇ ਕਿ 3 ਕਿੱਲੇ ਉੱਪਰ ਲੰਘ ਜਾਂਦੇ ਨੇ ਉਹ ਪਰਾਂ ਪਿੰਡ ਦੀ ਨਹੀਂ ਆਈ ਉੱਪਰ।
25-30 ਕਿਲੋਮੀਟਰ ਗਾਂਹ ਜਾ ਕੇ ਏਅਰਪੋਰਟ ਵੀ ਆਉਂਦਾ ਉਰੇ ਇੱਕ, ਪਤਾ ਨਹੀਂ ਕਿਆ ਨਾਮ।
ਉੱਥੇ ਚੜ੍ਹਿਆ ਫਿਰ ਇਹ।
ਹਾਂ, ਦੇਖ ਤਾਂ ਸੁਪਰ ਸੀਡਰ 9 ਫੁੱਟਾ ਚੱਲਦਾ।
ਇਹ ਹੋਇਆ ਇਹਦਾ ਫਾਰਮ ਟਰੈਕ ਲੱਗਿਆ ਖਿੱਚਣ।
ਜ਼ਮੀਨ ਦਾ ਫਰਕ ਬਹੁਤ ਆ।
ਟਰੈਕਟਰ ਉਹਦਾ, ਕਿੰਨਾ ਕੁ ਟਰੈਕਟਰ ਲਈ ਫਿਰਦਾ?
ਜ਼ਮੀਨ ਵਧੀਆ ਹੈ ਆਪਣੇ
ਟਰੈਕਟਰ ਦਾ ਲੋਡ ਨਹੀਂ ਆਰਾਮ ਨਾਲ ਬਹੁਤ ਫਿਰਦਾ।
ਅੱਗੇ ਆਪਣੇ ਵਾਲੀ ਜ਼ਮੀਨ ਵਰਗੀ ਜ਼ਮੀਨ ਹੈ ਨਾ।
ਹਾਂ।
ਪੱਸੀ ਜੀ ਉਹੀ ਚੀਜ਼ ਹੈ।
ਪੱਸੀ ਮਤਲਬ ਰੇਤਾ ਵੀ ਨਹੀਂ ਹੈਗਾ, ਉਹ ਵੀ ਨਹੀਂ ਹੈਗੀ, ਡਾਕਰ ਵੀ ਨਹੀਂ ਹੈਗੀ।
ਪੱਸੀ ਜੀ ਹੋ ਗਈ।
ਜਿਹੀ ਜੀ ਆਪਣੇ ਉੱਥੇ ਆ, ਤੇ ਜਿਹੀ ਸਾਡੇ ਹੈ ਨਹੀਂ ਉੱਧਰ, ਤੇ ਜਿੰਦੇ ਦੇ ਬੂਟਿਆਂ ਕੋਲ, ਉਹ ਜ਼ਮੀਨ ਹੈ, ਬਿਲਕੁਲ ਉਹੀ ਜਿਹੀ ਹੈ।
ਬਿਲਕੁਲ, ਬਿਲਕੁਲ। ਬਾਕੀ ਬਾਈ ਪ੍ਰਗਟ ਬਾਈ ਨੇ ਸੌਦਾ ਕਰਾਇਆ ਤਾਂ, ਜੇ ਕਿਸੇ ਬੰਦੇ ਨੇ ਹੋਰ ਨੇ ਵੀ ਲੈਣੀ ਹੋਈ ਜ਼ਮੀਨ ਆਹ ਬੰਦੇ ਨਾਲ ਸੰਪਰਕ ਕਰਿਓ, ਇੱਕ ਨੰਬਰ ਕੰਮ ਐ, ਕੋਈ ਚੱਕਰ ਨਹੀਂ ਹੈਗਾ।
ਆਹ ਬੰਦੇ ਨੂੰ ਮਿਲੋ।
ਉਹ ਮਿਲ ਜੇ ਕਰਦੀ ਤੂੰ ਬੰਦਾ ਆਉਣ ਦੇ ਕੋਈ ਆਪੇ ਲੱਭ ਕੇ ਰੱਖ ਤੂੰ ਬੰਦੇ ਬਥੇਰੇ ਜ਼ਮੀਨ ਵਾਲੇ।
ਹਾਂ, ਉਹ ਤਾਂ ਭਲਾ ਫਿਰ ਤਾਂ ਹੋ ਹੀ ਜਾਂਦਾ ਹੀਲਾ। ਉਹ ਗੱਲ ਕਰਦਾ ਵੀ ਹੁਣ ਟੱਕ ਬਹੁਤ ਘੱਟ ਰਹਿ ਗਏ, ਵਿਕੀ ਜਾਂਦੇ ਆ ਨਾ।
ਨਹੀਂ, ਇਹਨਾਂ ਦਾ ਟੱਕ ਵੀ ਲੋਟ ਮਿਲ ਗਿਆ ਨਾ।
ਯਾਰ ਬਹੁਤ ਵਧੀਆ ਹੈਗੇ, ਇਹ ਤਾਂ ਭਾਅ ਨਾਲ ਲੈ ਗਏ।
ਅੱਛਾ ਟੱਕ ਆ, ਏਰੀਆ ਬਹੁਤ ਵਧੀਆ।
ਇਹਨਾਂ ਦੇ ਇਹਨਾਂ ਤੇ 12-13 ਲੱਖ ਰੁਪਏ ਕਿੱਲੇ ਮਗਰ ਫਰਕ ਪੈ ਗਿਆ।
ਜਦ ਤੇ ਜ਼ਮੀਨ ਲਈ ਹੈ 6 ਮਹੀਨੇ ਦੇ
ਵਿੱਚ। ਵਧੀ ਜਾਂਦਾ। ਹੁਣ ਪਹਿਲਾਂ ਆਪਣੇ ਜ਼ਮੀਨ ਦੇ ਲਾ ਉੱਥੇ 40 ਕੁ ਲੱਖ ਰੁਪਏ ਨੂੰ ਵਿਕੀ ਤੀ ਅੱਗੇ। ਹੁਣ ਆਪਣੇ ਸਾਲਾ 70 ਲੱਖ ਰੁਪਏ ਦਾ ਬਾਈ, 75 ਲੱਖ ਦਾ ਰੇਟ ਹੋਇਆ ਹੋਇਆ। ਬਿਲਕੁਲ, ਬਿਲਕੁਲ। ਨਾਰਮਲ ਜਿਹਾ।
ਆਰਾਮ ਨਾਲ, ਆਰਾਮ ਨਾਲ।
ਇੱਕ ਵਾਰ ਪਹਿਲਾਂ 75 ਲੱਖ ਰੁਪਏ ਚ ਸਾਲੀ 30 ਲੱਖ ਪਰੇ ਆ ਗਈ ਤੀ ਮੁੜ ਕੇ।
ਬਾਕੀ ਪਾਣੀ ਪੂਣੀ ਉੱਪਰ ਆ ਨਾ ਉਰੇ।
ਗੜ੍ਹਸ਼ੰਕਰ ਵਾਲੀ ਬੈਲਟ
24 ਘੰਟੇ ਲਾਈਟ ਆ।
ਉਰੇ।
24 ਘੰਟੇ ਲਾਈਟ ਆ।
ਉਰੇ ਕਿਸੇ ਨੇ ਸੋਚਿਆ ਨਹੀਂ ਤਾਂ ਗੜ੍ਹਸ਼ੰਕਰ ਵਾਲੀ ਬੈਲਟ ਵੀ 50 ਲੱਖ ਤੇ ਪਾਰ ਹੋ ਜੂਗਾ ਰੇਟ। ਤੇਰੇ ਸਾਹਮਣੇ ਹੀ ਆ।
ਆਪਣੇ ਤਾਂ ਕੋਈ ਟੱਕ ਹੈ ਹੀ ਨਹੀਂ ਉੱਧਰ।
ਆਵੇਂ ਹੋ ਗਿਆ।
ਵਿਕਣੇ ਵਾਲਾ।
ਆਪਣੇ ਨਹੀਂ ਹੈਗਾ, ਆਪਣੇ ਲੋਕਾਂ ਕੋਲ ਜ਼ਮੀਨਾਂ ਘੱਟ ਆ, ਕੋਈ ਵੇਚਦਾ ਹੈਗਾ।
ਯਾਰ, ਆਪਣੇ ਤਾਂ ਇੰਨਾ ਲੰਬਾ ਏਰੀਆ ਦਿਖਦਾ ਹੀ ਨਹੀਂ ਹੈਗਾ।
ਠੀਕ ਆ। ਆਹ ਇੰਨਾ ਖੁੱਲ੍ਹਾ ਤੇ ਦਿਖਾ ਦੇ, ਆਹ ਆਪਣੇ ਪਿੰਡ ਦਿਖ ਜੂਗਾ।
ਕਿੱਥੇ ਪਿਆ? 2 ਕਿਲੋਮੀਟਰ ਪਰ ਹੋਣਾ।
ਉਹ ਜ਼ਮੀਨਾਂ, ਖੁੱਲ੍ਹੀ ਜ਼ਮੀਨ ਆ, ਕਿੰਨਾ ਕੁ ਖੁੱਲ੍ਹਾ ਪਿਆ। ਸਾਡਾ ਤਾਂ ਇੰਨਾ ਹੈ ਉਹ ਨਹੀਂ।
ਖੁੱਲ੍ਹਾ ਏਰੀਆ।
ਖੁੱਲ੍ਹਾ ਡੁੱਲ੍ਹਾ ਏਰੀਆ।
ਸਾਡੇ ਇੰਨੀ ਜ਼ਮੀਨ ਮੈਂ ਚਾਰ ਚਾਰ ਪਿੰਡ ਆ, ਮਾਂਹ ਚੱਲੀਆਂ ਪੈਣੀ ਚਾਹੁੰਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਇੰਨੀ ਜ਼ਮੀਨ ਚਾਰ ਪਿੰਡ ਵੱਜਦੇ ਸਾਡੇ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਏਰੀਏ ਦਾ ਫਰਕ ਪੈ ਜਾਂਦਾ ਨਾ।
ਉਹ ਯਾਰ 2.5-3 ਕਿੱਲੇ ਵਾਲੇ ਜਾਂ ਜ਼ਿਮੀਂਦਾਰ ਆ, ਫਿਰ ਉਹ ਵੇਚਦੇ ਹੈ ਨਹੀਂ।
ਲੰਬੇ ਘੇਰੇ 'ਚ ਬਿਜਾਈ ਨੂੰ ਵੀ ਟਾਈਮ ਘੱਟ ਲੱਗਦਾ।
ਘੱਟ ਲੱਗਦਾ, ਬੜਾ ਫਰਕ ਹੈ।
ਠੀਕ ਆ, ਜਿਹੜਾ ਛੋਟਾ ਘੇਰਾ ਉਹਦੇ 'ਚ ਟਰੈਕਟਰ ਮੁੜ ਮੁੜ ਹੀ ਮਾਰ ਲੈਂਦਾ।
ਉਹ ਮੜੀ ਆ, ਇੱਧਰ ਤੋਂ ਘੁੰਮੀ, ਉਹਦੇ ਇੱਕ ਵਾਰ ਫਾੜ ਧਰ ਲਈ ਸਿਰੇ ਖਾਣੇ ਆ।
ਹੁਣ ਤੂੰ ਦੇਖ ਲੈ, ਉਹ ਕਿਤੇ ਲੱਗਿਆ ਹੋਇਆ ਏ, 7 ਕਿੱਲਿਆਂ ਦੇ ਗੇਟ ਇਹਨੇ ਲਪੇਟਤਾ। ਆਹ 7 ਕਿੱਲੇ ਬੀਜ ਹੋ ਗਏ ਉਹਨੇ।
ਆਪਣੇ ਸਾਰੇ ਦਿਹਾੜੀਆਂ ਵੀ ਉਹਨੇ 7 ਕਿੱਲੇ।
ਆਪਣੇ
5 ਕਿੱਲੇ ਬਸ ਹੋ ਜਾਂਦੀ ਆ।
ਬੜੇ ਘੇਰੇ 'ਚ ਟਾਈਮ ਵੀ ਘੱਟ ਲੱਗਦਾ। ਇੱਕ 9 ਫੁੱਟੇ ਦਾ ਨਵੇੜਾ ਜਿਆਦਾ ਫਾਂਟ ਏ ਬਹੁਤ ਬੜੀ ਲੈ ਕੇ ਜਾਂਦਾ, ਦੇਖ ਤਾਂ ਸਹੀ ਕਿੱਡੀ ਫਾਂਟ ਆ।
ਬਾਕੀ ਆਹ ਕੰਮ ਘੈਂਟ ਆ ਭਾਈ। ਫਾਰਮ ਟੱਪਿਆ ਕੇ ਸੁਪਰ ਸੀਡਰ ਵੀ ਘੈਂਟ ਆ, ਐਗਰੀ ਜਾਉਂਦਾ।
ਨਾ, ਵਧੀਆ ਚੱਲਦਾ ਸੁਪਰ ਸੀਡਰ। ਐਗਰੀ ਦਾ ਬ੍ਰਾਂਡ ਹੈ। ਮਤਲਬ ਸਾਈਡ।
ਲੈ ਭਾਈ।
ਮੈਂ ਤਾਂ ਹੈਗਾ ਗੜ੍ਹਸ਼ੰਕਰ।
ਮੈਂ ਕਹਿੰਦਾ ਪਪੂਲਰ ਵੀ ਲੱਗੂਗਾ ਨਾ ਉਰੇ।
ਵੀ ਸਾਡੇ ਹੀ ਆ। ਵਾਲਾ ਸਾਡੇ ਹੀ ਆ, ਉਹਦੇ ਸਾਹਮਣੇ ਬੂਟੇ ਲੱਗੇ।
ਤੇ ਪਪੂਲਰ ਬੂਟਾ ਵੀ ਠੀਕ ਲਾਉਣਾ ਉਰੇ ਯਾਰ, ਜਾਂਬਰੀ ਚ ਲਾ ਦੇਵੇ ਕਿੱਲੇ ਖੰਡ, ਚੈੱਕ ਕਰ ਲਵੇ। ਚੈੱਕ ਕਰਨਾ, ਸਾਹਮਣੇ ਲੱਗੇ ਹੋਏ ਬੂਟੇ ਠੀਕ ਯਾਰ।
ਸਾਲ ਕੁ ਦੇ ਹੀ ਆ ਉਹ। ਯਾਰ, ਆਪਣੀ ਜ਼ਮੀਨ ਵਰਗੀ ਤਾਂ ਜ਼ਮੀਨ ਆ, ਸਾਰਾ ਕੁਝ ਲੱਗਣਾ ਜਿਹੜਾ ਕੋਈ ਮਰਜ਼ੀ ਕੱਟ।
ਜ਼ਮੀਨ ਹੋਰ ਕਹਿੰਦਾ ਪਾਣੀ ਉੱਪਰ ਆ, ਦੂਜਾ ਨਹਿਰ ਨਾਲ ਚੱਲਦੀ ਆ।
ਆ ਸਾਹਮਣੇ ਨਹਿਰ ਆ।
ਹਾਂ, ਆਹ ਨਹਿਰ ਆ ਸਾਹਮਣੇ। 24 ਘੰਟੇ ਪਾਣੀ ਆ ਉਰੇ।
ਉਰੇ ਵੀ ਪਹੀ ਆਉਂਦੀ ਗੱਗਿਆ, ਬੋਰ ਕੋਲ ਆਉਂਦੀ ਇੱਧਰ ਪਹੀ ਮੁੜ ਕੇ।
ਹੈਂ ਜੀ?
ਰਸਤੇ ਦੋ ਲੱਗਦੇ ਆ।
ਉਧਰ ਜੀ ਪਿੰਡ ਵਾਲੀ ਜੀ ਆਉਂਦੀ ਹੈ ਪਹੀ ਇੱਧਰ ਨੂੰ।
ਅੱਛਾ।
ਉਹ ਪਹੀ ਪਰਲੀ ਸਾਈਡ ਐਂ ਜੁੜਦੀ ਨਹੀਂ ਹੈਗੀ, ਇੱਧਰ ਤੇ ਆਹ ਪਹੀ ਆਉਂਦੀ ਆ, ਉੱਧਰ ਤੇ ਉਹ ਬੋਰ ਕੋਲ ਆ ਜਾਂਦੀ ਖੂੰਜੇ 'ਚ ਪਹੀ, ਉਹ ਰੋਡ ਤੇ।
ਬੋਰ ਤੇ ਵੀ ਅੱਗੇ ਆਉਂਦੀ ਆ, ਉੱਥੇ ਤੱਕ ਆਉਂਦੀ ਆ।
ਇੱਧਰ ਤੱਕ ਆ ਜਾਂਦੀ।
ਇਹ ਪਹੀ ਜੁੜਦੀ ਆ ਇੱਧਰ ਨੂੰ, ਇਹ ਇੱਧਰ ਨੂੰ ਆਉਂਦੀ ਹੈ ਪਹੀ ਇੱਥੇ ਤੱਕ। ਆਹ ਤਾਂ ਇਹਦੀ ਮਾਲਕਾਂ ਨੇ, ਭਰਾਵਾਂ ਨੇ, ਉਹਨਾਂ ਨੇ ਆਪੇ ਛੱਡਿਆ ਹੈ।
ਉਹ ਪਹੀ ਫੇਰ ਕਿੱਥੇ ਤੱਕ ਆਉਂਦੀ ਹੈ?
ਉਹ ਪਹੀ ਉਹ ਸੜਕ ਤੋਂ ਤੁਹਾਡਾ ਜਿਹੜਾ ਉਹ ਤੋਂ ਗਾਹਾਂ ਟੱਪ ਜਾਂਦੀ ਆ।
ਉਹ ਪਰਾਂ ਤਾਂ ਬੰਦ ਹੈ ਪਹੀ।
ਕਿੱਧਰੋਂ?
ਉਹ ਪਰਲੇ ਪਾਸੇ ਉਹ ਥੋੜ੍ਹੀ ਜਿਹੀ ਉਹ ਗਾਹਾਂ।
ਉਹ ਗਾਹਾਂ ਏਦਾਂ ਇੱਕ ਦੂਏ ਨੇ ਬਾਹ ਬੂਹ ਲਈ ਹੋਈ ਆ।
ਕਾਗਜ਼ਾਂ ਵਿੱਚ ਹੈਗੀ।
ਲੱਗੀ ਵੀ ਹੋਣੀ, ਘੁੰਮਦੀ ਹੋਊਗੀ ਜੀ ਬਾਈ।
ਫਿਰ ਇਹ ਬਾਗ ਜਾਂਦੀ ਉਹੀ ਅਸੀਂ ਉੱਥੇ ਦਾ ਪਾਈਪ ਲਾਈਨ ਦਬਾਉਣਾ ਉੱਧਰ।
ਹੁਣ ਆਹ ਜ਼ਮੀਨ ਵੀ ਤਾਂ ਇਹੀ ਜਿਹੀ ਹੁੰਦੀ ਆਪਣੀ, ਬਾਕੀ ਉਹਦੇ ਥੱਲੇ ਵਾਹ ਕੇ ਬੀਜੀ ਵੀ ਆ ਪਾੜ ਮਾਰ ਕੇ।
ਠੀਕ ਹੈ ਜੀ।
ਸ਼ੱਕਰ ਪੈ ਗਈ ਪਈ ਸਾਲੀ।
ਗੰਨਾ ਦੇਖ ਤਕੜਾ ਖੜਾ ਗੰਨਾ ਸਾਹਮਣੇ ਯਾਰ, ਉਹ ਦੇਖ ਜਿਆਦਾ ਗੰਨਾ।
ਫੁੱਲ ਤਕੜਾ ਹੈ।
ਫੇਰ ਜ਼ਮੀਨ ਤੋਂ ਯਾਰ, ਗੰਨੇ ਵਾਲੀ ਜ਼ਮੀਨ ਵੀ ਹੈ, ਕੋਈ ਚੱਕਰ ਨਹੀਂ। ਮੈਂ ਕਹਿੰਦਾ ਵੀ ਬੂਟੇ ਲਾਓ, ਗੰਨਾ ਬੀਜੀਏ। ਆਹ ਸਾਲ ਕਰੋ ਖੇਤੀ ਇਹਨੇ, ਹੌਲੀ ਕੋ ਪੈ ਜਾਊ ਨਾਲੇ।
ਪਹਿਲਾਂ ਪਤਾ ਲੱਗੂਗਾ ਇੱਕ ਅੱਧਾ ਸਾਲ ਕਰਕੇ।
ਦੂਏ ਸਾਲ ਚ ਗੰਨਾ ਬੂਟੇ ਠੋਕ ਦੋ। ਉਹਦਾ ਨਜ਼ਾਰਾ ਹੈ ਯਾਰ, ਗੰਨਾ ਬੂਟੇ ਦਾ।
ਯਾਰ, ਏਰੀਏ ਚ ਜੀ ਬਹੁਤ ਲੱਗਦਾ, ਖੁੱਲਾ ਪਿਆ ਏਰੀਆ।
ਹੈਂ?
ਖੁੱਲਾ ਏਰੀਆ ਹੈ। ਸ਼ਾਂਤੀ ਪਈ ਹੈ, ਦੂਰ ਹੈ ਪਿੰਡ ਤੇ, ਪਿੰਡ ਵੀ ਸੁੰਨਾ ਹੈ।
ਸ਼ਾਂਤੀ ਹੋਣੀ ਹੈ ਪਿੰਡ, ਬੜਿਆ ਮੈਂ, ਉਹ ਲੱਗੇ ਵੀ ਜਿੰਦੇ ਲੱਗੇ ਵੇ ਅੱਧੇ ਘਰ ਨੂੰ ਤਾਂ।
ਬਾਹਰ ਗਏ ਵੇ ਲੋਕ।
ਬੰਦਾ ਇੱਕ ਮਿਲਿਆ ਮੈਨੂੰ, ਉਹ ਵੀ ਐਦਾਂ ਹੀ ਬੈਠਾ ਇਕੱਲਾ, ਉਹਨਾਂ ਕੋਈ ਗੱਲਾਂ ਕਰਨ ਨੂੰ ਨਹੀਂ। ਠੀਕ ਹੈ, ਪਿੰਡ 'ਚ ਵਿਆਹ ਹੈ, ਪਤਾ ਹੀ ਨਹੀਂ।
ਏਰੀਆ ਫਿਰ ਬਾਹਰ ਲੰਘ ਜਾਂਦਾ ਇੱਧਰ ਨੂੰ, ਗੜ੍ਹਸ਼ੰਕਰ ਤੇ ਨਵਾਂ ਸ਼ਹਿਰ ਏਰੀਆ।
ਯਾਰ, ਆਹ ਐਡੀਆਂ ਕੋਠੀਆਂ ਨੂੰ ਲੱਗੇ ਵੀ ਜਿੰਦੇ।
ਮੈਂ ਉਹੀ ਗੱਲ।
ਭਈਆਂ ਨੇ ਆਪੇ ਰਾਜ ਕਰਨਾ।
ਮੈਨੂੰ ਤਾਂ ਐ ਤਾਂ ਮਨ ਦੇ ਨੇਰੇ ਹੀ ਹੋ ਜਾਣਾ ਉਰੇ ਤਾਂ।
ਨਾ, ਨਾ।
ਵੀ 11, 10, 11 ਕਿੱਲੇ, ਉਹ 3 ਕਿੱਲੇ ਰਹਿ ਗਏ, ਦਿਨ ਛੇ ਦਿਨ ਲਪੇਟ ਦੇਣੇ ਨੇ।
ਮਰਨਾ।
7 ਕਿੱਲੇ ਤਾਂ ਬੀਜਤੇ ਨੇ। ਵਧੀਆ ਹੈ ਟਾਕਾ, ਆਹ ਦੇਖ ਲੈ ਕਿੱਥੇ ਤੱਕ ਪਈ ਲਾ। ਬੀਜ 826 ਬੀਜੇ, ਇੱਕ 327 ਬੀਜਤਾ ਉਰੇ, ਦੋਏ ਬੀਜ ਬੀਜਤੇ। ਸਪਰੇਅ ਵੀ ਕਰਾਤੀ ਨਾਲ ਦੀ ਨਾਲੇ, ਉਹਦੇ ਚੱਲਦਾ ਪੰਪ।
ਹਾਂ, ਨਬੇੜੋ।
ਨਬੇੜ ਤਾ ਕੰਮ, ਦਵਾਈ ਚੱਕ ਲਿਆਏ ਅੱਜ ਅਸੀਂ ਆਉਂਦੇ ਹੋਏ। ਮੈਂ ਇੱਕ ਵਾਰ ਹੁਣ ਆਏ ਹੋਏ, ਇੱਕ ਵਾਰੇ ਹੋਏ ਕਰਦਾ ਕੰਮ ਇਹ, ਮਨ ਜਿੰਨਾ ਨਿਬੜਦਾ ਤੇਰਾ।
ਗੇੜੇ ਬਾਅਦ ਤਾਂ ਪਾਣੀ ਪਾਣੀ ਪਰ ਗੇੜਾ ਵੱਜਣਾ ਹੁਣ।
ਹੁਣ ਪਰ ਕਣਕ ਨੂੰ ਤਾਂ ਆਹੀ ਹੈ ਨਾ, ਕਣਕ ਜੰਮਿਆ ਹੀ, ਉਹਦੇ ਬਾਅਦ ਪਾਣੀ ਲੱਗਣਾ, ਪਾਣੀ ਤੇ ਬਾਅਦ ਬੰਦੇ ਨੇ ਭਰਾਉਣਾ ਬਸ। ਸਪਰੇਅ ਵਾਲਾ ਨਿਬੜ ਗਿਆ, ਇਹ 'ਚ ਨਾ ਕੱਖ ਹੋਣਾ ਹੈ, ਨਾ ਗੁੱਲੀ ਡੰਡਾ ਹੋਣਾ। ਚੌੜੇ ਪੱਤੇ ਵਾਲੀ ਵੀ ਵਿੱਚੇ ਕਰਾਤੀ ਨਾਲੇ ਪਾ ਕੇ। ਆਹ ਵਕੀਰਾ।
ਐਂ ਤਾਂ ਮਸ਼ੀਨ ਚਾਹੀਦੀ ਐ, ਖੁੱਲੇ ਢੱਕ ਹੁੰਦਾ, ਮਸ਼ੀਨ ਸਪਰੇਅ ਕਰਦੀ ਐ। ਉਰੇ ਤੇ ਤੋਰ ਸਿੱਧਾ ਸਿਰੇ। ਉਹ 6 ਕਿੱਲੇ ਫਟਫਟ ਭੜਕਾਉਂਦੀ ਆ ਉਹ ਇੱਕ ਵਾਰ ਚ।
ਆਪਣੇ ਟਰਾਲਿਆਂ 'ਚ ਆਉਣੀ ਪੈਣੀ ਵਢਾਉਣ ਵੀ ਇਹ।
ਇਹ ਵੀ ਚੱਕਰ ਪੈਣਾ ਆਉਣ ਦਾ ਵੀ।
ਵੱਢਣ ਦਾ।
ਟਰਾਲੇ ਯਾਰ ਆਉਣੇ ਪੈਣੇ ਟਰਾਲੇ ਉਰੇ ਤਾਂ।
ਹਾਂ, ਬੜੇ ਟਰਾਲੇ ਦੋ ਆ ਗਏ, ਦੋਵਾਂ 'ਚ ਪੈ ਜਾਣੀ। ਕਣਕ ਤਾਂ ਜ਼ਿਆਦਾ ਪੈ ਜਾਂਦੀ ਹੁੰਦੀ ਟਰਾਲੇ ਮਾ, ਜੀਰੀ ਘੱਟ ਪੈਂਦੀ ਹੁੰਦੀ।
18 ਫੁੱਟਾ, 20 ਫੁੱਟਾ ਦੋ ਹੀ ਆਉਂਗੇ।
ਆਪਣੇ ਵਾਲੇ 'ਚ 200 ਕੁਇੰਟਲ ਕਣਕ ਪੈ ਜਾਣੀ, 10 ਕਿੱਲੇ ਚੱਕ ਲੈਣੇ ਉਹਨੇ, ਜੇ ਵੱਢ ਲੱਗ ਗਿਆ।
6 ਕਿੱਲੇ ਦੂਏ ਚ ਛੁੱਟੀ ਆ।
ਇਹ ਹੋਇਆ 6 ਕਿੱਲੇ, 5.5।
ਪਰ
ਖਾਲੀ ਹੈ ਨਾ? ਪਹਿਲਾਂ ਕਣਕ ਭਰੀ ਹੋਈ ਸੀ ਪਹਿਲਾਂ।
ਨਾਲੇ ਤਿਰਛਾ ਕੱਢ ਲਿਆ ਉਹਨੇ।
ਪਹਿਲਾਂ ਕਣਕ ਸੀ, ਹੁਣ ਖਾਲੀ ਆ।
ਨਾ, ਉਹ ਵੀ ਤਿਰਛਾ ਕੱਢ ਲਿਆ, ਪਹਿਲਾਂ ਉਹਨੇ ਸਿੱਧਾ ਕੱਢਤਾ ਤਾ। ਤਿਰਛੇ ਦਾ ਬਹੁਤ ਫਰਕ ਹੈ।
ਲੈ ਭਾਈ, ਬੀਜ ਹੋ ਗਈ, ਹੁਣ ਕਿਹੜੀ ਰਹਿ ਗਈ? ਉਹ ਪਰਲਾ ਖੇਤ ਰਹਿ ਗਿਆ।
ਉਹ ਰਹਿ ਗਿਆ।
ਤਿੰਨ ਚਾਰ ਕਿੱਲੇ ਰਹਿ ਗਏ ਭਾਈ ਸੋਲਾਂ ਚੋਂ, ਬਾਕੀ ਸਭ ਕੱਢਤੇ। ਆ ਦੋ, ਆ ਵੀ ਕੱਢਤਾ, ਆ ਸਿਰੇ ਤੱਕ ਉਹ ਗੰਨੇ ਤੱਕ ਇਹ ਵੀ ਕੱਢਤਾ। ਹੁਣ ਰਹਿ ਗਏ ਉਧਰ ਪਰਲੀ ਸਾਈਡ ਤੇ 3 ਕਿੱਲੇ। ਬਾਕੀ ਰੂਟਾਵੀਟਰ ਕਾਇਮ ਚੱਲਦਾ ਬਾਈ ਅੱਗੇ ਹੀ ਉਹਨਾਂ ਦਾ। ਲੈ ਭਾਈ, ਲੈ ਲੈ ਸ਼ਾਟ।
ਲੈ। ਤਕੜੀ ਸਮੂਥ ਚੀਜ਼ ਲਾਈ ਹੈ ਯਾਰ। ਆ ਤੇਲ ਵੀ ਹੈ, ਸੁੱਕਾ ਵੀ ਹੈ। ਸੋ ਆ ਵੀ ਸੁੱਕਾ ਹੀ ਹੈ।
ਇੱਧਰ ਫਿਲਟਰ ਆ, ਉਧਰੋਂ ਸਾਹ ਲੈਂਦਾ।
ਅੱਛਾ, ਹਾਂ, ਜੀ ਤਾਂ ਤੇਲ ਹੋਣਾ।
ਨਹੀਂ, ਨਹੀਂ, ਫਿਲਟਰ, ਸੁੱਕਾ ਫਿਲਟਰ।
ਸੁੱਕਾ ਫਿਲਟਰ ਚ ਵੀ ਕਿੱਡਾ ਬੜਾ ਫਿਲਟਰ ਲਾਇਆ ਸੁੱਕਾ, ਹਨਾ? ਆਪੇ ਸਮੂਥਨੈਸ ਬਣਨੀ।
ਆ ਚੈੱਕ ਕਰੋ ਵੇਟ।
ਜਿੰਨਾ ਸਾਲਾ ਸਾਹ ਆਊਗਾ ਟਰੈਕਟਰ ਨੂੰ, ਉਨਾ ਹੀ ਅੱਗ ਲੱਗੂ ਵੱਧ।
ਆਹ ਚੀਜ਼ ਕਮਾਲ ਦੀ ਪਾਈ ਬਾਈ ਨੇ, ਪਤਾ ਲੱਗਦਾ ਵੇਟ ਦਾ। ਮੈਂ ਕਿਹਾ ਕਦੇ ਖੇਮਾ ਕੱਲਾ ਥੱਲੇ ਰੱਖਿਆ ਹੋਇਆ ਕਰ ਲੈਣੇ। ਰੂਟਾਵੀਟਰ ਸੁਪਰ ਸੀਡਰ 9 ਫੁੱਟਾ ਪਾਇਆ ਵਾ।
ਭੈਣ ਦੇ ਰੇਡੀਏਟਰ ਦੇ ਕਿੰਨਾ ਕੁ ਲਾਇਆ ਛੋਟਾ ਜਿਹਾ। ਸਾਫ਼ ਕਰਨੇ ਵਾਲਾ ਹੋਇਆ ਕੰਮ ਅੰਦਰ, ਹਵਾ ਮਾਰਨੇ ਵਾਲੀ ਹੋਈ ਅੰਦਰ। ਪੱਤੇ ਹੀ ਪੱਤੇ ਅੰਦਰ ਬਹੁਤ ਲੱਗੀ ਹੋਈ ਪਰਾਲੀ। ਹਾਂ, ਖੁੱਲ ਜਾਂਦੀ ਹੋਣੀ ਕੱਲੀ ਆ।
ਹਾਂ, ਜਾਲੀ ਖੁੱਲ ਜਾਂਦੀ ਪਰ।
ਠੀਕ ਆ ਤਾਂ ਸਾਲਾ ਜੌਂਡੀਅਰ ਦਾ ਪੁਰਾਣੇ ਮਾਡਲ ਦਾ ਬਾਈ। ਨਵੇਂ ਮਾਡਲ ਦੀ ਚੱਲ ਸਾਰੀ ਖੁੱਲ ਜਾਂਦੀ ਸ਼ੋਅ ਉੱਪਰ ਨੂੰ। ਪੁਰਾਣੇ ਮਾਡਲ ਦੇ ਸਾਰੇ ਪੱਲੇ ਪੁੱਲੇ ਖੁੱਲ ਜਾਂਦੇ ਆਪਣੇ ਵਾਲੇ, ਦੇਖਿਆ ਨਹੀਂ? ਸਾਰਾ ਕੁਝ ਖੁੱਲ ਜਾਂਦਾ ਥੋੜਾ ਜਿਹਾ।
ਸਾਰਾ ਹੀ ਚੱਕਦਾ ਉੱਪਰ ਨੂੰ।
ਦੇਖ ਲੈ, ਕੋਈ ਵੀ ਟਰੈਕਟਰ ਤਿਆਰ ਹੋਊਗਾ ਅੱਗੇ, ਕੋਈ ਵੀ ਬੰਦਾ ਤਿਆਰ ਕਰਾਵੇ ਟਰੈਕਟਰ, ਕਿਸੇ ਵੀ ਮਤਲਬ ਜਿਹੜੇ ਤਿਆਰ ਕਰਦੇ ਆ ਅੱਜ ਕੱਲ ਮੋਡੀਫਿਕੇਸ਼ਨ ਵਾਲੇ ਤੇ, ਲਾਈਟਾਂ ਫਾਰਮ ਟਰੈਕ ਦੀਆਂ ਲਾਉਂਦਾ ਹਰੇਕ ਅਗਲਾ ਪੇਂਟ ਕਰਕੇ, ਹਨਾ? ਇਹੀ ਜੀ ਖਾਸੀਅਤ ਹੈ ਲਾਈਟਾਂ 'ਚ ਇਹਨਾਂ 'ਚ। ਰਿੰਗ ਵਾਲੀ ਲਾਈਟ ਸਭ ਤੋਂ ਪਹਿਲਾਂ ਫਾਰਮ ਟਰੈਕ ਨੇ ਕੱਢੀ ਦੀ LED 'ਚ, ਕਿਸੇ ਕੰਪਨੀ 'ਚ ਨਹੀਂ ਹੈਗੀ। ਤੂੰ ਹੀ ਥੋੜਾ ਭੈਣ ਚੋ ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਦੀ ਇਹ ਟਾਈਮ।
ਕੋਈ ਨਾ, ਕਰ ਲੈਂਦੇ।
ਹਾਂਜੀ।
ਪ੍ਰਗਟ, ਗੱਡੀਆਂ ਕਰ ਕਰ।
ਕੋਈ ਨਹੀਂ, ਕੋਈ ਨਹੀਂ।
ਟਰੈਕਟਰ ਨਿਕਲ ਜੂਗਾ। ਠੀਕ ਹੈ ਜੀ, ਠੀਕ ਹੈ। ਮੈਂ ਗਾਹਾਂ ਹੀ ਕਰ ਲਾ। ਓ, ਆ ਖੇਤ ਚ ਵੜ ਲਾ। ਇਹ ਭਾਈ, ਆਹ ਹੈ ਮੋਟਰ, ਇੱਕ ਮੋਟਰ ਹੈ ਉਹ ਪਿੱਛੇ ਆ, ਇੱਕ ਆਹ ਹੈ। ਈਵਰ ਦਾ ਚ ਰੰਗ ਲਿਆ ਕੇ ਲਿਖਤਾ ਮਾਈ ਫਾਰਮ। ਮੈਂ ਲਿਖਤਾ ਰੰਗ ਲਿਆ ਕੇ।
ਮਾਵੀ ਫਾਰਮ ਲਿਖਤਾ।
ਮਾਈ ਫਾਰਮ। ਮਾਵੀ ਫਾਰਮ ਭਾਈ। ਬਾਕੀ ਗੱਲ ਪੱਕੀ ਆ, ਸਕੂਨ ਵਾਲਾ ਫਰਕ ਹੈਗਾ ਉਰੇ।
ਹੈਂ?
ਬਹੁਤ ਸ਼ਾਂਤ ਹੈ।
ਏਰੀਆ ਸ਼ਾਂਤ ਹੈ। ਬਾਹਰ ਹੈ ਨਾ, ਰੌਲਾ ਰੱਪਾ ਨਹੀਂ ਹੈਗਾ, ਇੱਕ ਬੈਠੇ ਦੂਰ ਆ ਖੇਤਾਂ।
ਦੂਜਾ ਆਪਾਂ ਨੂੰ ਓਪਰਾ ਤਾਂ ਲੱਗਦਾ, ਆਪਣੇ ਇੰਨਾ ਏਰੀਆ ਖੁੱਲ੍ਹਾ ਹੁੰਦਾ ਨਹੀਂ ਕਦੇ ਵੀ। ਆਪਣੇ ਤਾਂ ਕਿੱਲੇ ਪਾ ਪਪੂਲਰ ਹੈ।
ਏਰੀਆ ਖੁੱਲ੍ਹਾ ਹੀ ਬਹੁਤ ਹੈ ਗੱਗੇ। ਅਮਰੂਦ ਦੇ ਲੈ।
ਦਰਖਤ ਤਾਂ ਇੱਧਰ ਵੀ ਚੰਗਾ, ਇਹੋ ਜਿਹੀ ਗੱਲ ਨਹੀਂ, ਪਰ ਆਇਆ ਵੀ ਪਪੂਲਰ ਘੱਟ ਹੈ।
ਇਹਦੇ ਕਰਕੇ ਆ ਨਾ ਚੰਗਾ, ਸੂਏ ਦੇ ਨਾਲ ਦਰਖਤ,
ਹਾਂ, ਦਰਖਤ, ਦਰਖਤ, ਸਾਰਾ ਦਰਖਤ।
ਹੁਣ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਨਵੇਂ ਸ਼ਹਿਰ ਤੇ ਗਾਹਾਂ ਤੇ ਆਏ, ਵਿੱਚ ਨੂੰ ਇੱਧਰ ਨੂੰ ਟੁੱਟੇ ਹੋਏ ਰੋਡ ਨੂੰ ਕਿ ਪਿੱਛੇ ਤੇ ਉੱਥੇ ਤੇ ਮੁੜ ਗਏ?
ਪਿੱਛੇ।
ਹੈਂ?
ਪਿੱਛੇ ਤੇ ਮੁੜੇ ਅਸੀਂ ਤਾਂ ਅੰਦਰ।
ਮੈਕੜੀ ਕੋਲ ਤੇ ਹੀ।
ਹਾਂ।
ਮੈਕੜੀ ਵਾਲੀ ਰੋਡ ਵਧੀਆ ਆਇਆ ਤਾਂ ਸਾਲਾ ਰੋਡ ਬਹੁਤ ਖਰਾਬ ਇੱਧਰਲਾ ਤਾਂ।
ਇਹ ਨਹੀਂ ਆਇਆ ਸੀ।
ਮੈਕੜੀ ਵਾਲੀ ਵਧੀਆ ਰੋਡ।
ਔਰ ਨੂੰ ਇੱਕ ਵਾਰ ਆ ਤਾਂ ਲਏ ਸੀ, ਪਤਾ ਨੀ ਕਿੱਥੇ ਗਏ ਤੇ ਮੈਂ ਨਹੀਂ ਆਉਂਦਾ ਮੁੜ ਕੇ ਰੋਡ ਨੂੰ, ਬਹੁਤ ਖਰਾਬ ਆ।
ਹਾਂ, ਆਹ ਠੀਕ ਹੈ ਇੱਧਰ ਵਾਲਾ ਜਿਹੜਾ ਤੇਰਾ ਗੜ੍ਹਸ਼ੰਕਰ ਵਾਲਾ ਹੈ।
ਉਹ ਠੀਕ ਆ,
ਵਧੀਆ।
ਏਰੀਏ ਦਾ ਬਹੁਤ ਫਰਕ ਆ, ਅਸੀਂ ਆਏ ਆ, ਆਇਆ ਵੀ ਪਤਾ ਨੀ ਕਿਹੜੀ ਏਰੀਏ 'ਚ ਆਏ ਵੀ ਹੋਰੇ ਦੁਕਾਨ ਦਕੂਨਾਂ ਬਹੁਤ ਹੋਰ ਤਰ੍ਹਾਂ ਦੀਆਂ, ਆਪਣੇ ਥੋੜ੍ਹੀ ਜਿਹਾ ਜ਼ਿਆਦਾ ਏ, ਉਰੇ ਟਾਮੀ ਟਾਮੀ ਦੁਕਾਨ ਆ।
ਉਹ ਟਾਮੀ ਟਾਮੀ ਤਾਂ ਏਰੀਆ ਦਾ ਬਾਹਰ ਬੈਠਾ ਸਾਰਾ, ਵੇਚਣਾ ਵੀ ਦੁਕਾਨਦਾਰ ਨੇ ਕਿਸੇ ਨੂੰ ਕੁਛ।
ਦੇਖ ਲੈ ਇੰਨੀਆਂ ਖੁੱਲ੍ਹੀਆਂ ਜ਼ਮੀਨਾਂ ਹੈ।
ਆ ਵੀ ਬੰਦੇ ਦੀ ਬਾਹਰਲੀ ਵੀ ਜ਼ਮੀਨ ਹੈ। ਹੁਣ ਜਿਹੜਾ ਬਾਹਰ ਬੰਦਾ ਗਿਆ ਪਿਆ, ਉਹ ਕਾਰੋਬਾਰ ਆਪਣਾ ਇੱਧਰ ਤੇ, ਅਗਲਾ ਕਹਿੰਦਾ ਹੁਣ ਮੈਂ ਕਿਹੜਾ ਇੱਧਰ ਨਾ ਨਿਆਣਿਆਂ ਨੇ ਜਾਣਾ। ਅਗਲਾ ਉੱਧਰ ਸੈਟਿੰਗ ਕਰਦਾ ਆਪਣੀ, ਇੱਧਰ ਵੇਚ ਕੇ।
ਚਲੋ ਭਾਈ।
ਜ਼ਮੀਨ ਤਾਂ ਬਹੁਤ ਵਧੀਆ, 16 ਕਿੱਲਿਆਂ ਦਾ ਟੱਕ ਆ, ਆਹ ਲੰਘ ਗਿਆ ਉੱਧਰ ਨੂੰ ਆਹ।
ਜ਼ਮੀਨ ਉਹ ਵੀ ਸਾਰੀ ਵਧੀਆ ਇੱਥੇ ਦੇਖ।
ਜ਼ਮੀਨ ਸਾਰੀ ਲੋਟ ਆ ਉਰੇ।
ਐਨ ਆਪਣੇ ਦਿਖ ਜੂਗਾ, ਉਹ ਟਰੈਕਟਰ ਖੜਾ। ਆਪਣੇ ਕਿਤੇ ਦਿਖਦਾ ਟਰੈਕਟਰ ਖੜਾ ਦੂਰ। ਉਹ ਤੇ ਕਿੱਥੇ ਐਨ ਐਂਡ 'ਚ ਲੱਗੇ ਪਏ ਆ।
ਹਾਂ, 3 ਦਿਨ ਰਹਿੰਦੇ ਉੱਥੇ ਉਹ।
ਆਹੋ, ਪਰਸੋਂ ਨੂੰ ਇੱਧਰ ਵੀ ਜਾਣਾ ਬਾਈ ਨਾਲ। ਹੁਣ ਤੁਸੀਂ ਚੱਲੇ? ਚੱਲ ਜੋ ਅੜ ਕੇ ਯਾਰ, ਹਲੇ ਕਿ ਲੰਘ ਚੱਲੇ?
ਪਹਿਲਾਂ ਹੀ ਦੱਸੀ, ਪਹਿਲਾਂ ਹੀ ਦੱਸੀ ਹੈ, ਪਰਸੋਂ ਨੂੰ ਆਉਣਾ, ਤੇਰੇ ਸਬਸਕ੍ਰਾਈਬਰ ਪਹੁੰਚ ਜਾਣ ਉੱਥੇ।
ਹਾਂ, ਤੇ ਜਗ੍ਹਾ ਨਹੀਂ ਨਾ ਦੱਸਣੀ ਆਪਾਂ ਨੇ। ਬਾਕੀ ਆਹ ਬੀਜ ਹੋ ਗਏ ਬਾਈ ਇੱਧਰ ਸਾਰੇ। ਉਹ ਚੱਲਦਾ ਟਰੈਕਟਰ ਹੁਣ, ਸਾਢੇ ਕੁ 3 ਕਿੱਲੇ ਉੱਧਰ ਹੈ, ਉੱਥੇ ਵੀ ਸਮਝ ਲਓ 2 ਕਿੱਲਿਆਂ ਦੇ ਗੇੜ ਬੀਜ ਹੋ ਗਿਆ, ਕਿੱਲਾ ਰਹਿ ਗਿਆ ਇੱਕ, ਉਹਦੇ ਬਾਅਦ ਨਿਬੜ ਗਿਆ ਕੰਮ। ਯਾਰ ਮੈਂ ਤਾਂ ਹੈਰਾਨ ਐ, ਹੈਂ ਪ੍ਰਗਟ ਬਾਈ, ਸਾਡੇ ਵਾਲੇ ਟਰੈਕਟਰ ਆ ਜਿਹੜੇ, ਉਦਣ ਮੈਂ ਫੁੱਫੜ 9 ਵਜੇ ਲੱਗਿਆ, 6.5 ਕਿੱਲੇ ਬੀਜੇ।
ਤਵੀ ਨਾ ਤਵੀ, ਜਿਹੜੀ ਸਾਈਡ
6.5 ਕਿੱਲੇ ਬੀਜੇ, ਹਨੇਰਾ ਹੋ ਗਿਆ ਮੈਨੂੰ।
ਮੇਰੀ ਗੱਲ ਸੁਣੀ।
ਇਹਨੇ ਸਾਲੇ 11 ਕਿੱਲੇ ਬੀਜਤੇ।
ਜਿਹੜੀ ਤਵੀ ਨਹੀਂ ਹੈਗੀ ਵੀਰੇ ਸਾਈਡ ਵਾਲੀ, ਅਰਸ਼ਵੀਰ, ਜਿਹੜੀ ਸਾਈਡ ਵਾਲੀ ਤਵੀ ਹੈ, ਤੂੰ ਮੇਰੇ ਵਾਲੀ ਕਣਕ ਬੀਜ ਗਿਆ ਉਦਣ, ਤੇਰੇ ਵਾਲੀ ਟਰੈਕਟਰ ਤਵੀ ਨਾ ਗੱਡ ਕੇ ਚੱਲਦੀ ਆ, ਬਾਹੁੰਦੀ ਆ ਸਾਈਡ।
ਦੱਸਦੀ ਆ।
ਇਹਦੀ ਤਵੀ ਘੁੰਮਦੀ ਵੀ ਹੈ ਨਹੀਂ। ਮੂਹਰੇ ਤੇ ਨਾ ਡੰਡਾ ਇੰਨਾ ਖੁੱਲ੍ਹਿਆ ਹੋਇਆ ਹੈ, ਰੂਟਾਵੀਟਰ ਮੂਹਰੇ ਤੇ ਚੱਕਿਆ ਹੋਇਆ ਹੈ। ਇਹ ਧਰਤੀ ਉਹ ਇਦਾਂ ਦੀ, ਇਹਨਾਂ ਨੂੰ ਇਹ ਧਰਤੀ ਦਾ ਨਾ ਪਤਾ ਹੈ, ਭੇਤੀ ਹੈ ਇਹ।
ਵੀ ਜੰਮੇ ਹੋਣੀ ਕਣਕ ਆ।
ਹਾਂ, ਇਹ ਉੱਪਰਲੀ ਰੌਂਜੀ 'ਚ ਬੀਜੀ ਜਾਂਦੇ ਪਰਤੀ 'ਚ।
ਆਪਾਂ ਦੇਖ ਲਾ,
ਆਪਾਂ ਤਾਂ ਪੱਟ ਕੇ ਭੈਣ ਚੋ ਬੀਜਦੇ ਬਹੁਤ। ਆਪਣੇ ਤਾਂ ਸੁਪਰ ਸੀਡਰ ਸੀਡ ਕੱਢ ਦਿੰਦਾ 8 ਫੁੱਟ ਹੀ।
ਟਰੈਕਟਰ ਨੂੰ ਦੱਸਦਾ ਨਹੀਂ ਤਾਂ ਤੈਨੂੰ ਚੱਲਦਾ।
ਫੇਰ ਆਹ ਦੇ ਤਾਂ 60 ਲਈ ਫਿਰਦਾ 9 ਫੁੱਟਾ। ਨਾਲੇ ਕਹਿੰਦਾ ਤੇਲ ਦੀ ਸੈਟਿੰਗ ਕਰਾਈ ਹੈ ਮਾੜੀ ਜੀ ਬਸ।
ਕਹਿੰਦਾ ਇਹ?
ਕਹਿੰਦਾ ਤੇਲ ਖੁੱਲਿਆ ਹੋਇਆ ਮੈਨੂੰ ਕਹਿੰਦਾ।
ਯਾਰ ਤੇਲ ਦੀ ਸੈਟਿੰਗ ਵੀ ਤੂੰ ਕਿਆ ਕਹੂੰਗਾ, 10 ਕਿੱਲੇ ਬੀਜ ਗਿਆ ਟਰੈਕਟਰ, ਤੇਲ ਹਲੇ ਟਰੈਕਟਰ 'ਚ ਹੈਗਾ ਏ, 11 ਕਿੱਲੇ ਬੀਜ ਗਿਆ।
ਆ ਸਾਡੇ ਵਾਲੇ ਦਾ ਪੀਪੀ ਆਏ ਨੇ ਵੀ ਉਹਨੂੰ ਕਹਿ
ਹਾਂ, ਸਾਡੇ ਵਾਲਾ ਸਾਲਾ ਸ਼ਾਮ ਨੂੰ 6 ਕਿੱਲੇ ਬੀਜ ਕੇ ਤੇਲ ਮੰਗਦਾ ਵੀ ਟਰੈਕਟਰ ਤੇਲ ਪਾ ਦੋ।
ਨਹੀਂ, ਹੁਣ ਨੂੰ ਤਾਂ ਕੈਨ ਆਉਣੀ ਚਾਹੀਦੀ ਸੀ ਕਿ ਜੇ ਤੇਲ ਵੀ ਖੋਲੇ ਬੰਦਾ।
ਹਾਂ,
ਅਲੀ ਸਭ ਤੇ ਬਹਾਨੇ ਪਰੇ ਕਹਾਣੀ, ਪਤਾ ਨਹੀਂ ਕਿਆ ਜਾਦੂ ਕਰਿਆ ਮੈਂ।
ਮੈਂ ਉਹੀ ਕਹਿੰਦਾ ਤੈਨੂੰ, ਬੜੇ ਚੱਕਰਾਂ 'ਚ ਪਾਉਂਦਾ ਟਰੈਕਟਰ, ਬੜੇ ਗੇਅਰ 'ਚ ਚੱਲਦਾ।
ਨਾ ਨਾ, ਇੱਕ ਹੋਰ ਸਿਸਟਮ ਉਹਦਾ, ਡਬਲ ਕਲੱਚ ਨਹੀਂ ਹੈਗਾ ਇਹ ਹੁਣ, ਡਬਲ ਕਲੱਚ ਬੰਦ ਕਰਤਾ ਉਹਨਾਂ ਨੇ।
ਹਾਂ, ਉਹ ਦੂਆ ਗੇਅਰ ਆਉਂਦਾ ਇਹਨੂੰ ਸਿੱਧਾ।
ਇਹਨੂੰ ਕਲੱਚ ਨਾ ਨਾ, ਇਹਨੂੰ ਹੈਂਡ ਹੱਥ ਵਾਲੀ ਗੇਅਰ ਲਾਤਾ ਕਲੱਚ ਉਹ ਸਿੱਧਾ ਹੀ ਪੀਟੀਓ ਵਾਲਾ।
ਆਪਣੇ ਵਾਲੇ ਵਾਂਗ ਆ, ਆਪਣੇ ਵਾਲੇ ਵੀ ਤਾਂ ਕਲੱਚ ਹੱਥ ਵਾਲਾ ਹੀ, ਪੀਟੂ ਵਾਲਾ ਹੱਥ ਵਾਲਾ ਕਲੱਚ ਆਪਣੇ ਵਾਲੇ ਨੂੰ ਵੀ।
ਹਾਂ ਹਾਂ, ਅੱਛਾ,
ਹਾਂ, ਸਾਈਡ ਹੈ ਨਹੀਂ ਤੇ ਪੀਟੀ ਵਾਲਾ ਗੇਅਰ। ਪਤਾ ਨਹੀਂ ਭਾਈ, ਸਮਝ ਨਹੀਂ ਆਉਂਦੀ ਟਰੈਕਟਰ ਦੀ ਕਿਸ ਤਰ੍ਹਾਂ ਚਲਾਉਂਦਾ ਏ।
ਨਾ ਨਵਾਂ ਹੀ ਕੰਮ ਹੈ।
ਇਹ ਤੇਲ ਵੀ ਨਹੀਂ ਪਾਇਆ ਇਹਨੇ ਸਵੇਰ ਦੇ ਨੇ, ਮੈਂ ਉਰੀ ਆ ਜਿੱਦਾਂ।
ਫੇਰ ਆਓ ਅਕਸਰ ਨੂੰ ਜੇ ਟੈਂਕੀ ਭਰ ਕੇ ਵੀ ਲਿਆ ਹੁੰਦਾ, ਜਿਹੜੇ ਹਿਸਾਬ ਨਾਲ ਕਹਿੰਦਾ ਤੇਲ ਖੋਲਿਆ ਹੋਇਆ, ਮੈਨੂੰ
ਯਾਰ 11 ਕਿੱਲੇ ਬੀਜ ਤੇ ਟਰੈਕਟਰ ਨੇ ਟੈਂਕੀ ਨਾਲ।
ਕਹਿੰਦਾ ਤੇਲ ਦੀ ਸੈਟਿੰਗ ਕਰਾਈ, ਜੇ ਤੇਲ ਦੀ ਸੈਟਿੰਗ ਕਰੀ ਹੁੰਦੀ ਤੇਲ ਤਾਂ ਪੈਂਦਾ ਹੁਣ ਨੂੰ।
ਹੁਣ ਨੂੰ ਤਾਂ ਟਰੈਕਟਰ ਨੇ ਹੁਣ ਨੂੰ ਤਾਂ ਗੋਡਿਆਂ ਪਾ ਮਾਰੀ ਦੀ ਟੈਂਕੀ ਟਰੈਕਟਰ ਨੇ।
ਇੰਨਾ ਕਿੰਨਾ ਕੁ ਤੇਲ ਹੈ ਜੇ ਇਹਦੀ 55 ਕੁ ਲੀਟਰ ਦੀ ਟੈਂਕੀ ਹੋਣੀ ਹੈ।
60 ਦੀ ਵੀ ਹੋਵੇ ਫਿਰ ਵੀ ਟਰੈਕਟਰ ਮੰਗਦਾ ਤੇਲ ਸ਼ਾਮ ਨੂੰ ਯਾਰ ਆਹ ਟਾਈਮ।
ਆਹ 60 ਦੀ ਹੋਊਗੀ ਚਲੀ।
ਸਵੇਰ ਦਾ ਚੱਲਦਾ 7 ਵਜੇ ਦਾ ਟਰੈਕਟਰ, ਕਿੰਨਾ ਟਾਈਮ ਹੋ ਗਿਆ?
ਹਾਂ, ਤੇ ਮੁੜ ਕੇ 4 ਵੱਜ ਗਏ ਜੀ, 4 ਵੱਜ ਚੱਲੇ।
ਹੈਂ, ਫੇਰ 8 10 9 ਘੰਟੇ ਹੋ ਗਏ ਚੱਲਦੇ ਨੂੰ ਟਰੈਕਟਰ ਨੂੰ।
ਆਪੇ ਗੱਲ ਆ ਸਾਡੀ ਹੈਰਾਨੀ ਦੀ ਗੱਲ, ਪਤਾ ਨਹੀਂ ਭਾਈ ਕਿਹੜੇ ਰੱਬ ਨੂੰ ਧਿਆਉਂਦਾ ਹੋਣਾ ਵਿਚਾਰਾ।
ਉਹ ਬੀਜ ਆਇਆ ਥੱਲੇ ਵਾਲਾ ਸਾਰਾ ਹੀ ਖੇਤ, ਉੱਪਰਲੇ 'ਚ ਲੱਗਿਆ, ਪੌਣਾ ਕਿੱਲਾ ਰਹਿ ਗਿਆ ਬੀਜਣੇ ਨੂੰ,
ਕਰ ਗੱਲ
ਲਵੇੜਤਾ। ਮੈਨੂੰ ਕਹਿੰਦਾ ਬਾਈ ਟੈਨਸ਼ਨ ਕਾਹਤੇ ਲੰਦੀ, ਕਹਿੰਦਾ ਤੇਰਾ ਮੈਂ ਦਿਨ ਛਿਪਦੇ ਨੂੰ ਬੀਜ ਦੇਣੇ 11 ਕਿੱਲੇ ਹੀ। ਮੈਂ ਦੋ ਟਰੈਕਟਰ ਲਿਆ ਹੁਣ, ਮੈਂ ਤਾਂ ਆਪਣੇ ਹਿਸਾਬ ਨਾਲ ਦੱਸਿਆ ਵੀ ਸਾਡਾ ਟਰੈਕਟਰ 6 ਕਿੱਲੇ ਬੀਜਦਾ, ਵੀ ਦੋ ਟਰੈਕਟਰਾਂ ਨਾਲ 12 ਕਿੱਲੇ ਬੀਜ ਹੋਣੇ ਆ। ਇਹਦੇ ਦਾ ਮੁੱਲ ਤਾਂ ਸੂਰਜ ਨਹੀਂ ਛਿਪਣ ਦੇਣਾ ਜਾਂ ਵਿਹਲੇ ਕਰ ਦੇਣਾ ਬੀਜ ਕੇ। ਉਹੀ ਕਹਿੰਦਾ ਨਿਬੜਦਾ ਜਾਂਦਾ ਕੰਮ, ਨਿਬੇੜਤਾ ਸਾਰਾ ਹੀ।
ਆਈ ਆਪਣੀ ਗੱਲ ਪੈਸੇ ਬਣ ਗਏ। ਹੁਣ ਤਾਂ ਤੂੰ ਤਾਂ ਜਾਣਾ ਨਾਲ ਹੈਂ।